ਇਹ ਸੱਤ ਕੁ ਮਹੀਨੇ ਹੋ ਗਏ ਜੀ ਗਿਆਂ ਨੂੰ, ਤੇ ਅੱਜ ਚੰਗੀ ਭਲੀ ਉਹਨਾਂ ਨੂੰ ਉਦੋਂ ਦਾ ਕੰਮ ਨਹੀਂ ਸੀ ਮਿਲਦਾ ਉੱਥੇ। ਤੇ ਅੱਜ ਕੰਮ ਤੇ ਗਏ ਸੀ, ਉੱਥੇ ਅਚਾਨਕ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਉੱਥੇ ਹੀ ਉਹਨਾਂ ਦੀ ਡੈਥ ਹੋ ਗਈ। ਜਦੋਂ ਫੋਨ ਅਸੀਂ ਲਾ ਕੇ ਵੇਖਿਆ, ਕਿਸੇ ਨੇ ਫੋਨ ਚੱਕਿਆ, ਫਿਰ ਪਤਾ ਲੱਗਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ। ਸਰਕਾਰ ਤੇ ਇਹੋ ਕਹਿੰਦੇ ਆ ਕਿ ਮੇਰੇ ਹਸਬੈਂਡ ਦੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ, ਕਿਉਂਕਿ ਮੇਰੀ ਬੇਟੀ ਨੇ ਸੱਤ ਮਹੀਨੇ ਤੋਂ ਉਹਨਾਂ ਦਾ ਮੂੰਹ ਨਹੀਂ ਦੇਖਿਆ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਹਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ। ਕਿਉਂਕਿ ਕੋਈ ਸਹਾਰਾ ਹੋਰ ਬਚਿਆ ਨਹੀਂ, ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਹਾਂ। ਜੇ ਮੈਂ ਹੀ ਕਮਾਊਂਗੀ ਤੇ ਮੈਂ ਹੀ ਇਹਨਾਂ ਦਾ ਢਿੱਡ ਭਰੂੰਗੀ, ਹੋਰ ਕੋਈ ਸਹਾਰਾ ਨਹੀਂ ਬਚਿਆ।
ਭੈਣ ਜੀ, ਕੀ ਆਪਣਾ ਨਾਂ ਜੀ ਤੇ
ਨਵਜੋਤ ਕੌਰ।
ਕੀ ਲੱਗਦੇ ਸੀ ਰੁਪਿੰਦਰ ਜੀ ਤੁਹਾਡੇ?
ਮੇਰਾ ਘਰ ਵਾਲਾ ਸੀ।
ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਗਿਆ ਤੇ ਕੀ ਕਾਰਨ ਬਣਿਆ ਤੇ ਕਿਵੇਂ ਪਤਾ ਲੱਗਾ ਤੁਹਾਨੂੰ ਉਹਨਾਂ ਦਾ?
ਇਹ ਸੱਤ ਕੁ ਮਹੀਨੇ ਹੋ ਗਏ ਜੀ ਗਿਆਂ ਨੂੰ, ਤੇ ਅੱਜ ਚੰਗੀ ਭਲੀ ਉਹਨਾਂ ਨੂੰ ਉਦੋਂ ਦਾ ਕੰਮ ਨਹੀਂ ਸੀ ਮਿਲਦਾ ਉੱਥੇ। ਤੇ ਅੱਜ ਕੰਮ ਤੇ ਗਏ ਸੀ, ਉੱਥੇ ਅਚਾਨਕ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਉੱਥੇ ਹੀ ਉਹਨਾਂ ਦੀ ਡੈਥ ਹੋ ਗਈ। ਜਦੋਂ ਫੋਨ ਅਸੀਂ ਲਾ ਕੇ ਵੇਖਿਆ, ਕਿਸੇ ਨੇ ਫੋਨ ਚੱਕਿਆ, ਫਿਰ ਪਤਾ ਲੱਗਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ।
ਕਦੋਂ ਗੱਲ ਹੋਈ ਤੁਹਾਡੇ ਨਾਲ?
ਮੇਰੀ ਰਾਤ ਹੀ ਗੱਲ ਹੋਈ ਸੀ, ਉਸ ਤੋਂ ਬਾਅਦ ਤਿੰਨ ਘੰਟੇ ਬਾਅਦ ਪਤਾ ਲੱਗਦਾ ਵਾ ਕਿ ਉਹ ਅਟੈਕ ਨਾਲ ਹਸਪੀਟਲ ਦਾਖਲ ਆ। ਉਹਨਾਂ ਨਾਲ ਬਾਅਦ 'ਚ ਕੋਈ ਗੱਲ ਨਹੀਂ ਹੋਈ, ਡਾਕਟਰ ਨੇ ਜਵਾਬ ਦੇ ਦਿੱਤਾ ਸੀ।
ਪਰਿਵਾਰ ਦੇ ਨਾਲ ਹੋਰ ਕਿਹਦੇ ਨਾਲ ਗੱਲਬਾਤ ਹੋਈ? ਤੁਹਾਡੇ ਬੱਚੇ ਨਾਲ ਗੱਲ ਹੋਈ?
ਹਾਂਜੀ, ਮਾੜੀ ਜਿਹੀ ਹੋਈ ਸੀ ਗੱਲ ਕੱਲ੍ਹ। ਕੱਲ੍ਹ ਤੇ ਖੁਸ਼ ਸੀ ਕਿਉਂਕਿ ਮੈਂ ਕੱਲ੍ਹ ਥੋੜ੍ਹੇ ਦਿਨ ਹੋਏ ਵਾਪਸ ਆਈ ਸੀ। ਉਹਨਾਂ ਨੇ ਘਰੇ ਆ ਕੇ ਮੈਂ ਦੇਖਿਆ, ਫਿਰ ਉਹਨਾਂ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਨਹੀਂ ਫੋਨ ਹੋਇਆ।
ਕੀ ਕੀ ਕਹਿਣਾ ਚਾਹੁੰਦੇ, ਕਿਹਨਾਂ ਹਾਲਾਤਾਂ 'ਚ ਭੇਜਿਆ ਗਿਆ ਤੇ ਕੀ ਹੁਣ ਕਰਦੇ ਹਾਲਾਤ ਹੈ, ਕੀ ਕਹਿਣਾ?
ਕਿ ਮੈਂ ਜਿੱਦਾਂ ਇੱਥੇ ਪੜ੍ਹਾਈ ਕਾਫੀ ਕੀਤੀ ਹੋਈ ਸੀ, ਇੱਥੇ ਸ- ਕੋਈ ਨੌਕਰੀ ਨਹੀਂ ਸੀ ਮਿਲਦੀ। ਘਰ ਦੇ ਹਾਲਾਤ ਇਹੋ ਜਿਹੇ ਸੀ ਕਿ ਬੱਚੇ ਨੂੰ ਪਾਲਣਾ ਗਾ ਔਖਾ ਹੋਣ ਡਿਆ ਸੀ। ਇਸ ਕਰਕੇ ਅਸੀਂ ਫਿਰ ਪੈਲੀ ਵੇਚ ਵੱਟ ਕੇ ਅਸੀਂ ਬਾਹਰ ਗਏ ਮਜਬੂਰੀ ਵਿੱਚ। ਬਾਅਦ ਵਿੱਚ ਉਹਨਾਂ ਨੂੰ ਬੁਲਾਇਆ, ਲੇਕਿਨ ਕੰਮ ਉੱਥੇ ਵੀ ਨਹੀਂ ਮਿਲਿਆ ਤੇ ਬਹੁਤ ਜ਼ਿਆਦਾ ਮਜਬੂਰੀ ਕਰਕੇ ਅਸੀਂ ਹਾਲਾਤਾਂ 'ਚ ਬਾਹਰ ਗਏ ਸੀ।
ਹੂੰ।
ਹੁਣ ਕੀ ਮੰਗ ਕਰਦੇ ਸਰਕਾਰ ਵੱਲੋਂ ਜਾਂ?
ਸਰਕਾਰ ਤੇ ਇਹੋ ਕਹਿੰਦੇ ਆ ਕਿ ਮੇਰੇ ਹਸਬੈਂਡ ਦੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ, ਕਿਉਂਕਿ ਮੇਰੀ ਬੇਟੀ ਨੇ ਸੱਤ ਮਹੀਨੇ ਤੋਂ ਉਹਨਾਂ ਦਾ ਮੂੰਹ ਨਹੀਂ ਦੇਖਿਆ।
ਤੇ ਹੁਣ ਉਧਰ ਕੋਈ ਹੋਰ ਤੁਹਾਡੇ ਰਿਸ਼ਤੇਦਾਰ ਹੈਗੇ ਜਿਹੜੇ ਕੋਈ ਡੈਡ ਬੋਡੀ ਭੇਜ ਕਰਦੇ ਨੇ ਜਾਂ ਕੀ ਮੰਗ ਕਰਦੇ?
ਹਾਂਜੀ, ਨਹੀਂ, ਉੱਧਰ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗਾ, ਕਿਉਂਕਿ ਮੈਂ ਗਈ ਸੀ, ਮੈਂ ਥੋੜ੍ਹੇ ਦਿਨ ਪਹਿਲਾਂ ਹੀ ਉੱਥੋਂ ਵਾਪਸ ਆਈ ਸੀ। ਤੇ ਹੁਣ ਸਾਡੇ ਕੋਈ ਇੰਨਾ ਹੈ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਲਿਆ ਸਕੀਏ। ਸਰਕਾਰ ਤੋਂ ਮੰਗ ਕਰਦੀ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਲਦੀ ਤੋਂ ਜਲਦੀ ਭੇਜੀ ਜਾਵੇ ਪੰਜਾਬ।
ਕਿਸੇ ਸੰਸਥਾ ਦੇ ਨਾਲ ਗੱਲ ਕੀਤੀ?
ਹਾਂਜੀ, ਇੱਕ ਸਰਬੱਤ ਦਾ ਭਲਾ ਸੰਸਥਾ ਵਾ, ਅਸੀਂ ਉਹਨਾਂ ਨਾਲ ਹੀ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ।
ਐਸਪੀ ਓਬਰਾਏ ਕੀ ਬੇਨਤੀ ਕਰਨਾ ਚਾਹੁੰਦੇ?
ਐਸਪੀ ਓਬਰਾਏ ਨੂੰ ਕਹਿਣਾ ਚਾਹੁੰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀ ਬੋਡੀ ਨੂੰ ਪੰਜਾਬ ਲਿਆ ਦਿਓ ਤਾਂ ਕਿ ਅਸੀਂ ਉਹਨਾਂ ਦਾ ਆਖਰੀ ਦਰਸ਼ਨ ਕਰ ਲਈਏ।
ਅਹ ਕੀ ਨਾਮ ਬਜ਼ੁਰਗ ਆਪਣਾ?
ਸਰਦੂਲ ਸਿੰਘ।
ਤੇ ਕੀ ਲੱਗਦਾ ਹੈ ਰੁਪਿੰਦਰ ਜੀ ਤੁਹਾਡੇ?
ਇਹ ਮੇਰਾ ਬੇਟਾ ਜੀ, ਇੱਕ ਹੀ ਬੇਟਾ।
ਹੂੰ। ਤੇ ਕਿੰਨਾ ਕੁ ਚਿਰ ਹੋ ਗਿਆ ਇਹਨਾਂ ਨੂੰ ਬਾਹਰ ਗਿਆ ਨੂੰ?
ਇਹ ਛੇ ਸੱਤ ਮਹੀਨੇ ਹੋ ਗਏ।
ਹੂੰ। ਹੁਣ ਮਤਲਬ ਕਿ ਇਹ ਜਿਹੜਾ ਘਟਨਾ ਘਟੀ ਹੈ, ਬਹੁਤ ਕ- ਮਾੜੀ ਘਟੀ ਹੈ, ਤੇ ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬੀ ਨੌਜਵਾਨ ਵਿਦੇਸ਼ਾਂ ਜਾ ਰਹੇ ਜਾਂ ਉਹਨਾਂ ਨਾਲ ਇਹੋ ਜਿਹੇ ਹਾਦਸੇ ਹੋ ਰਹੇ?
ਅਸੀਂ ਤਾਂ ਵੀ ਇਹੋ ਹੈ ਜਾਂ ਕੋਈ ਸੰਸਥਾ ਜਾਂ ਕੋਈ ਆਪਣੇ ਪੰਜਾਬ ਸਰਕਾਰ ਸਾਡੇ ਜਿਹੜੇ ਬੱਚੇ ਦੀ ਚਾਹੇ ਜਿਹੜੀ ਕੋਈ ਡੈੱਡ ਬੋਡੀ ਇੱਥੇ ਲਿਆਂਦੀ ਜਾਵੇ, ਅਸੀਂ ਕੋਈ ਉਹਦਾ ਚਿਹਰਾ ਚੁਹਰਾ ਵੇਖ ਲਈਏ। ਅਤੇ ਹੁਣ ਘਰੋਂ ਜੋ ਜੁਲੀ ਕੁਲੀ ਦੇ ਕੇ ਅਤੇ ਬੱਚੇ ਭੇਜੇ ਗਾੜੀ, ਹੁਣ ਆਹ ਸਮੱਸਿਆ ਬਣੀ। ਮੇਰੇ ਮੈਂ ਵੀ ਹਾਰਟ ਅਟੈਕ ਦਾ ਮਰੀਜ਼ ਹਾਂ, ਦਵਾਈ ਚੱਲਦੀ ਆ, ਬਹੁਤ ਮੁਸ਼ਕਿਲ ਹੋ ਗਈ ਸਾਨੂੰ, ਕੀ ਕਰਾਂ।
ਹਾਂਜੀ ਮੈਡਮ, ਅਹ ਇੱਕ ਹੀ ਬੱਚੀ ਤੁਹਾਡੀ?
ਹਾਂਜੀ।
ਤੇ ਕੋਈ ਹੋਰ ਆਸਰਾ ਨਹੀਂ ਰਿਹਾ ਕੋਈ ਵੀ ਨਾ?
ਨਹੀਂ, ਕੋਈ ਆਸ ਨਾ। ਮੇਰੀ ਇੱਕ ਬੇਟੀ ਆ ਤੇ ਮੇਰੇ ਸਹੁਰਾ ਸਾਹਿਬ ਆ ਜਿਹੜੇ ਖੁਦ ਮਰੀਜ਼ ਅਟੈਕ ਦੇ। ਬਸ ਮੇਰੇ ਹੁਣ ਘਰ ਵਿੱਚ ਕੋਈ ਸਹਾਰਾ ਨਹੀਂ ਰਿਹਾ।
ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਭੇਜਣ ਲੱਗਿਆ?
ਅਸੀਂ ਵੀਹ ਪੱਚੀ ਲੱਖ ਲੱਗਾ ਸੀ,
ਹੂੰ।
ਕਿਉਂਕਿ ਮਜਬੂਰੀ ਇੰਨੀ ਬਣ ਗਈ ਸੀ, ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ, ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ।
ਜਿਸ ਤਰ੍ਹਾਂ ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ, ਉਹ ਵੀ ਪੜ੍ਹੇ ਲਿਖੇ ਸੀ ਹਨਾ, ਤੁਸੀਂ ਵੀ ਪੜ੍ਹੇ ਲਿਖੇ ਹੋ, ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੇ, ਕੀ ਅਪੀਲ ਕਰਨਾ ਚਾਹੁੰਦੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਹਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਆ, ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ। ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਇੱਥੇ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ।
ਆਪਣੀ ਡਿਮਾਂਡ ਕਰੋ ਨਾ, ਆਪਣੀ ਡਿਮਾਂਡ ਕਰੋ ਨਾ, ਉਹ ਤਾਂ ਜੋ ਹੋ ਗਿਆ।
ਤੁਸੀਂ ਆਪਣੇ ਵਾਸਤੇ ਵੀ ਕੁਛ ਮੰਗ ਕਰਦੇ?
ਤੁਸੀਂ ਆਪਣੀ ਡਿਮਾਂਡ ਕੀ ਕਹਿੰਦੇ ਜੀ?
ਮੈਂ ਕਹਿੰਦੀ ਹਾਂ ਕਿ ਮੇਰਾ ਇੱਥੇ ਥੋੜ੍ਹਾ ਸਹਾਰਾ ਚੱਲ ਜਾਏ, ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਹਾਰਾ ਬਣਨਾ ਚਾਹੁੰਦੀ ਹਾਂ। ਸਰਕਾਰ ਨੂੰ ਚਾਹੀਦਾ ਕਿ ਮੇਰੀ ਸਹਾਇਤਾ ਕੀਤੀ ਜਾਵੇ ਇੱਥੇ ਰਹਿ ਕੇ।
ਤੁਸੀਂ ਪੜ੍ਹੇ ਲਿਖੇ ਜੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ।
ਅਗਰ ਤੁਹਾਨੂੰ ਜੋਬ ਮਿਲਦੀ ਹੈ ਤਾਂ ਫਿਰ ਤੁਸੀਂ ਘਰ ਬਾਰ ਚੱਲਦਾ, ਨਹੀਂ ਤਾਂ ਘਰ ਬਾਰ ਨਹੀਂ ਚੱਲੇਗਾ।
ਕਿਉਂਕਿ ਕੋਈ ਸਹਾਰਾ ਹੋਰ ਬਚਿਆ ਨਹੀਂ, ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਹਾਂ। ਜੇ ਮੈਂ ਹੀ ਕਮਾਊਂਗੀ ਤੇ ਮੈਂ ਹੀ ਇਹਨਾਂ ਦਾ ਢਿੱਡ ਭਰੂੰਗੀ, ਹੋਰ ਕੋਈ ਸਹਾਰਾ ਨਹੀਂ ਬਚਿਆ।
ਸਰ, ਤੁਹਾਡਾ ਨਾਮ ਜੀ?
ਪੂਰਨ ਸਿੰਘ।
ਪਿੰਡ?
ਮਾਲ ਚੱਕ।
ਜਿਹੜਾ ਬੱਚੇ ਦੀ ਬਾਹਰ ਡੈਥ ਹੋਈ ਹੈ, ਕੀ ਨਾਮ ਉਹਨਾਂ ਦਾ ਤੇ ਕੀ ਵਾਕਿਆ ਸਾਰਾ ਹੋਇਆ?
ਰੁਪਿੰਦਰ ਸਿੰਘ ਵਾ, ਕੰਮ ਤੇ ਗਿਆ, ਅਟੈਕ ਹੋ ਗਿਆ ਤੇ ਅਚਾਨਕ ਹੀ ਮੌਤ ਹੋ ਗਈ ਰਾਤ।
ਕਿਹੜੇ ਦੇਸ਼ 'ਚ?
ਕੈਨੇਡਾ।
ਕਦੋਂ ਦਾ ਗਿਆ ਸੀ?
ਨੂੰ ਛੇ ਸੱਤ ਮਹੀਨੇ ਹੋ ਗਏ।
ਕੀ ਉਹਦੀ ਕੋਈ ਮੈਰਿਜ ਹੋਈ ਹੈ ਜਾਂ ਕੁਆਰਾ ਸੀ?
ਮੈਰਿਜ ਹੋਈ, ਇੱਕ ਬੱਚੀ ਹੈ ਪੰਜ ਸਾਲ ਦੀ ਬੇਟੀ ਹੈ।
ਕੀ ਮੰਗ ਕਰਦੇ ਤੁਸੀਂ ਉਹਨੂੰ, ਕੀ ਕਹਿਣਾ ਚਾਹੁੰਦੇ ਹੋ ਸੰਸਥਾਵਾਂ ਨੂੰ ਜਾਂ ਕਿਸ ਤਰ੍ਹਾਂ ਤੁਹਾਡਾ ਬੱਚਾ ਤੁਹਾਡੇ ਕੋਲ?
ਇਹ ਸੰਸਥਾ ਨੂੰ ਤੇ ਸਰਕਾਰ ਨੂੰ ਇਹ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਰੁਪਿੰਦਰ ਸਿੰਘ ਦੀ ਬਾਡੀ ਲਿਆ ਦਿੱਤੀ ਜਾਵੇ, ਅਸੀਂ ਦਰਸ਼ਨ ਸਾਰੇ ਕਰ ਲਈਏ।
ਤੁਸੀਂ ਕਿਸ ਤਰ੍ਹਾਂ ਉਹਨੂੰ ਭੇਜਿਆ ਸੀ, ਕਿਸ ਤਰ੍ਹਾਂ ਉਹ ਗਏ ਸੀ, ਕਦੋਂ ਦੇ ਗਏ ਸੀ?
ਸੱਤ ਮਹੀਨੇ ਹੋ ਗਏ।
ਹੂੰ। ਸੱਤ ਮਹੀਨੇ ਹੋ ਗਏ ਗਏ ਨੂੰ।
ਹਾਂਜੀ।